ਸਾਰੇ ਹੀ ਦਰਸ਼ਕਾਂ ਦਾ Nirpakh Today Punjab ਦੇ ਵਿੱਚ ਸਵਾਗਤ। ਮੈਂ ਸ਼ੇਨੂਰ ਕੌਰ ਹੁਣ ਵੇਲੇ ਦੀ ਇਸ ਤੁਹਾਡੇ ਨਾਲ ਵੱਡੀ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ। ਨਾ ਮਾਇਆ ਮਿਲੀ ਤੇ ਨਾ ਹੀ ਰਾਮ। ਕਈ ਪੰਜ ਵੱਡੇ ਕਾਰਨ ਸੀ, ਪੰਜ ਦਲ ਬਦਲੂ ਕੀਤੇ ਗਏ ਸੀ ਜਲੰਧਰ ਜ਼ਿਮਨੀ ਚੋਣਾਂ ਦੇ ਵਿੱਚ। ਕਈ ਵੱਡੇ ਵੱਡੇ ਤੋਂ ਵੱਡੇ ਨੇਤਾਵਾਂ ਦੇ ਖਾਲੀ ਹੱਥ ਰਹੇ ਨੇ ਤੇ ਇਸ ਤੁਹਾਨੂੰ ਵਿਸਥਾਰ ਦੇ ਨਾਲ ਇਸ ਰਿਪੋਰਟ ਬਾਰੇ ਤੁਹਾਨੂੰ ਜਾਣਕਾਰੀ ਦੇਣ ਲੱਗੇ ਹਾਂ। ਸੱਤ ਸੂਬਿਆਂ ਦੀਆਂ 13 ਵਿਧਾਨ ਸਭਾ ਸੀਟਾਂ ਲਈ ਹੋਈਆਂ ਜ਼ਿਮਨੀ ਚੋਣਾਂ ਦੇ ਨਤੀਜੇ ਆ ਗਏ ਹਨ। ਇਹਨਾਂ ਚੋਣਾਂ ਵਿੱਚ ਕਈ ਵੱਡੇ ਉਲਟਫੇਰ ਦੇਖਣ ਨੂੰ ਮਿਲੇ ਹਨ। ਸਭ ਤੋਂ ਵੱਡੀ ਖੇਡ ਪਾਰਟੀ ਬਦਲਣ ਵਾਲੇ ਆਗੂਆਂ ਨਾਲ ਹੋਈ ਹੈ। ਸਿਆਸੀ ਲਾਲਸਾਵਾਂ ਕਾਰਨ ਵਿਧਾਇਕ ਬਣਨ ਦੇ ਬਾਵਜੂਦ ਪਾਰਟੀ ਛੱਡਣ ਵਾਲੇ ਪੰਜ ਆਗੂਆਂ ਨੂੰ ਜਨਤਾ ਨੇ ਬੁਰੀ ਤਰ੍ਹਾਂ ਨਾਲ ਹਰਾ ਦਿੱਤਾ ਹੈ। ਜਿਨ੍ਹਾਂ ਵਿਧਾਇਕਾਂ ਨਾਲ ਇਹ ਖੇਡ ਖੇਡੀ ਹੋਈ ਸੀ, ਉਹਨਾਂ ਵਿੱਚੋਂ ਦੋ ਹਿਮਾਚਲ ਅਤੇ ਇੱਕ ਪੰਜਾਬ, ਇੱਕ ਬਿਹਾਰ ਅਤੇ ਇੱਕ ਉੱਤਰਾਖੰਡ ਤੋਂ ਹੈ। ਹੁਣ ਇਹਨਾਂ ਹਾਰੇ ਹੋਏ ਆਗੂਆਂ ਬਾਰੇ ਸਿਆਸੀ ਹਲਕਿਆਂ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਉਹਨਾਂ ਨੂੰ ਨਾ ਤਾਂ ਮਾਇਆ ਲੱਭੀ ਤੇ ਨਾ ਹੀ ਰਾਮ। ਭਾਵ ਨਾ ਤਾਂ ਕੋਈ ਇਹ ਵੱਡਾ ਆਗੂ ਵੱਡਾ ਅਹੁਦਾ ਹਾਸਲ ਹੋਇਆ ਤੇ ਨਾ ਹੀ ਵਿਧਾਇਕ ਰਹਿ ਸਕੇ। ਕੌਣ ਹਨ ਇਹ ਪੰਜ ਆਗੂ? ਇਸ ਵੀਡੀਓ ਦੇ ਵਿੱਚ ਤੁਸੀਂ ਵਿਸਥਾਰ ਦੇ ਨਾਲ ਜਾਣ ਸਕਦੇ ਹੋ ਇਸ ਰਿਪੋਰਟ ਦੇ ਵਿੱਚ ਕਿ ਕੌਣ ਹੈ ਉਹ ਪੰਜ ਆਗੂ। ਸੀਮਾ ਭਾਰਤੀ ਲੋਕ ਸਭਾ ਚੋਣਾਂ ਦੇ ਵਿੱਚ ਪਹਿਲਾਂ ਪੂਰਨੀਆ ਦੀ ਰੁਪੌਲੀ ਸੀਟ ਤੇ ਜੇਡੀਯੂ ਦੇ ਵਿਧਾਇਕਾ ਸੀਮਾ ਭਾਰਤੀ ਰਾਸ਼ਟਰੀ ਜਨਤਾ ਦਲ 'ਚ ਸ਼ਾਮਿਲ ਹੋ ਗਈ ਸੀ। ਲੋਕ ਸਭਾ ਚੋਣਾਂ 'ਚ ਆਰਜੇਡੀ ਨੇ ਬੀਮਾ ਨੂੰ ਪੂਰਨੀਆ ਸੀਟ ਤੋਂ ਆਪਣਾ ਉਮੀਦਵਾਰ ਬਣਾਇਆ ਸੀ, ਪਰ ਉਹ ਇਸ ਚੋਣ ਵਿੱਚ ਤੀਜੇ ਨੰਬਰ ਤੇ ਰਹੀ ਸੀ। ਚੋਣ ਕਮਿਸ਼ਨ ਨੇ ਬੀਮੇ ਕਾਰਨ ਖਾਲੀ ਹੋਈ ਰੁਪੌਲੀ ਸੀਟ ਤੇ ਲੋਕ ਸਭਾ ਚੋਣਾਂ ਤੋਂ ਬਾਅਦ ਜ਼ਿਮਨੀ ਚੋਣਾਂ ਦਾ ਐਲਾਨ ਕੀਤਾ ਹੈ। ਜੇਡੀਯੂ ਨੇ ਕਾਲਧਰ ਮੰਡਲ ਅਤੇ ਆਰਜੇਡੀ ਨੇ ਸੀਮਾ ਭਾਰਤੀ ਨੂੰ ਉਮੀਦਵਾਰ ਬਣਾਇਆ ਹੈ। ਉਸ ਨੂੰ ਟਿਕਟ ਨਾ ਮਿਲਣ ਕਾਰਨ ਸਥਾਨਕ ਆਗੂ ਸ਼ੰਕਰ ਸਿੰਘ ਨੇ ਉਮੀਦਵਾਰ ਵਜੋਂ ਚੋਣ ਲੜੀ। ਰੁਪੌਲੀ 'ਚ ਤਿਕੋਣੀ ਮੁਕਾਬਲੇ 'ਚ ਬੀਮਾ ਭਾਰਤੀ ਬੁਰੀ ਤਰ੍ਹਾਂ ਹਾਰ ਗਈ। ਇਸ ਸੀਟ ਤੇ ਆਜ਼ਾਦ ਸ਼ੰਕਰ ਸਿੰਘ ਚੋਣ ਜਿੱਤ ਗਏ। ਜੇਡੀਯੂ ਦਾ ਕਾਲਧਰ ਮੰਡਲ ਦੂਜੇ ਸਥਾਨ ਤੇ ਰਿਹਾ। ਹੁਸ਼ਿਆਰ ਸਿੰਘ ਨੇ 2022 ਦੀਆਂ ਵਿਧਾਨ ਸਭਾ ਚੋਣਾਂ ਵਿੱਚ ਡੇਰਾ ਸੀਟ ਤੇ ਆਜ਼ਾਦ ਉਮੀਦਵਾਰ ਵਜੋਂ ਉਹਨਾਂ ਦੇ ਵੱਲੋਂ ਚੋਣ ਜਿੱਤੀ ਗਈ ਸੀ, ਪਰ ਮਾਰਚ 2024 ਵਿੱਚ ਸਿਆਸੀ ਉਥਲ-ਪੁਥਲ ਵਿੱਚ ਉਹ ਭਾਜਪਾ ਦੇ ਨਾਲ ਖੜ੍ਹੇ ਹੋ ਗਏ। ਭਾਜਪਾ ਵਿੱਚ ਵੱਡੇ ਅਹੁਦੇ ਦੀ ਭਾਲ ਵਿੱਚ ਹੁਸ਼ਿਆਰ ਸਿੰਘ ਨੇ ਇਸ ਵਿਧਾਇਕੀ ਤੋਂ ਅਸਤੀਫਾ ਦੇ ਦਿੱਤਾ ਸੀ। ਇਸ ਤੋਂ ਬਾਅਦ ਡੇਰਾ ਵਿੱਚ ਉਪ ਚੋਣ ਦਾ ਐਲਾਨ ਕਰ ਦਿੱਤਾ ਗਿਆ ਸੀ। ਕਾਂਗਰਸ ਨੇ ਇਸ ਸੀਟ ਤੋਂ ਮੁੱਖ ਮੰਤਰੀ ਦੀ ਪਤਨੀ ਕਮਲੇਸ਼ ਠਾਕੁਰ ਨੂੰ ਉਮੀਦਵਾਰ ਬਣਾਇਆ ਸੀ। ਕਮਲੇਸ਼ ਦੇ ਮੈਦਾਨ 'ਚ ਦਾਖਲ ਹੋਣ ਕਾਰਨ ਡੇਰਾ 'ਚ ਆਪਸੀ ਲੜਾਈ ਹੋ ਗਈ ਸੀ। ਅੰਤ ਵਿੱਚ ਕਾਂਗਰਸ ਦੇ ਕਮਲੇਸ਼ ਠਾਕੁਰ 9000 ਤੋਂ ਵੱਧ ਵੋਟਾਂ ਨਾਲ ਜੇਤੂ ਰਹੇ ਸੀ। ਕੋਇਲ ਠਾਕੁਰ। ਡੇਰਾ ਵਾਂਗ ਆਜ਼ਾਦ ਕੋਇਲ ਠਾਕੁਰ ਨੇ 2022 ਵਿੱਚ ਹਿਮਾਚਲ ਦੀ ਨਾਗਾਲਾਟ ਸੀਟ ਤੋਂ ਚੋਣ ਲੜੀ ਸੀ ਤੇ ਬਾਅਦ ਵਿੱਚ ਉਥਲ-ਪੁਥਲ 2024 ਦੇ ਵਿੱਚ ਫਿਰ ਤੋਂ ਹੋ ਗਿਆ ਅਤੇ ਫਿਰ ਉਹਨਾਂ ਨੇ ਵੀ ਆਪਣੇ ਵਿਧਾਇਕੀ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ। ਜਦੋਂ ਨਾਗਾਲੈਂਡ ਵਿੱਚ ਚੋਣਾਂ ਦਾ ਐਲਾਨ ਹੋਇਆ ਤਾਂ ਭਾਜਪਾ ਨੇ ਕੇਵਲ ਠਾਕੁਰ ਨੂੰ ਹੀ ਆਪਣਾ ਉਮੀਦਵਾਰ ਬਣਾਇਆ ਸੀ। ਕਾਂਗਰਸ ਦੇ ਠਾਕੁਰ ਦੇ ਖਿਲਾਫ ਹਰਦੀਪ ਸਿੰਘ ਬਾਵਾ ਨੇ ਮੈਦਾਨ ਵਿੱਚ ਉਤਾਰਿਆ। ਚੋਣ ਕਮਿਸ਼ਨ ਮੁਤਾਬਕ ਕੇਵਲ ਠਾਕੁਰ ਨਾਗਾਲੈਂਡ ਸੀਟ ਤੋਂ ਕਰੀਬ 9000 ਵੋਟਾਂ ਨਾਲ ਚੋਣ ਹਾਰ ਗਏ ਹਨ। 2022 ਵਿੱਚ ਇਕੱਲਿਆਂ 33,000 ਵੋਟਾਂ ਹਾਸਲ ਕਰਨ ਵਾਲੇ ਕੇਵਲ ਇਸ ਵਾਰ ਭਾਜਪਾ ਦੀ ਹਮਾਇਤ ਨਾਲ ਸਿਰਫ 25,000 ਦਾ ਅੰਕੜਾ ਹੀ ਪਾਰ ਕਰ ਸਕੇ ਸੀ। ਰਾਜਿੰਦਰ ਭੰਡਾਰੀ। ਕਾਂਗਰਸ ਵਿੱਚ ਵਿਧਾਇਕ ਰਜਿੰਦਰ ਭੰਡਾਰੀ ਦੇ ਅਸਤੀਫੇ ਕਾਰਨ ਉੱਤਰਾਖੰਡ ਦੀ ਬਦਰੀਨਾਥ ਸੀਟ ਤੇ ਉਪ ਚੋਣ ਹੋਈ। ਭੰਡਾਰੀ ਲੋਕ ਸਭਾ ਤੋਂ ਪਹਿਲਾਂ ਕਾਂਗਰਸ ਛੱਡ ਕੇ ਭਾਜਪਾ ਵਿੱਚ ਸ਼ਾਮਲ ਹੋ ਗਏ ਸਨ। ਦੱਸਿਆ ਜਾ ਰਿਹਾ ਹੈ ਕਿ ਭੰਡਾਰੀ ਦਾ ਭਾਜਪਾ 'ਚ ਸ਼ਾਮਲ ਹੋਣ ਦਾ ਮਕਸਦ ਮੰਤਰੀ ਬਣਨਾ ਸੀ, ਪਰ ਉਹ ਜ਼ਿਮਨੀ ਚੋਣਾਂ 'ਚ ਆਪ ਹੀ ਹਾਰ ਗਏ ਸਨ। ਚੋਣ ਕਮਿਸ਼ਨ ਮੁਤਾਬਕ ਕਾਂਗਰਸ ਨੇ ਲਖਪਤ ਬਟੌਲਾ ਨੇ ਬਦਰੀਨਾਥ ਸੀਟ ਤੇ 5000 ਤੋਂ ਵੱਧ ਵੋਟਾਂ ਜਿੱਤ ਦਰਜ ਕੀਤੀ ਹੈ। 5000 ਤੋਂ ਵੱਧ ਵੋਟਾਂ ਨਾਲ ਉਹਨਾਂ ਦੇ ਵੱਲੋਂ ਜਿੱਤ ਜਿਹੜੀ ਹੈ ਦਰਜ ਕੀਤੀ ਗਈ ਹੈ। ਭੰਡਾਰੀ ਨੂੰ ਕਰੀਬ 22,000 ਵੋਟਾਂ ਹੀ ਮਿਲੀਆਂ ਹਨ। 2022 ਵਿੱਚ ਭੰਡਾਰੀ ਨੂੰ ਕਰੀਬ 32,000 ਵੋਟਾਂ ਮਿਲੀਆਂ ਸੀ ਤੇ ਭੰਡਾਰੀ ਨੂੰ ਕਰੀਬ 22,000 ਵੋਟਾਂ ਮਿਲੀਆਂ ਸੀ ਤੇ 2022 ਦੇ ਵਿੱਚ ਭੰਡਾਰੀ ਨੂੰ ਕਰੀਬ 32,000 ਵੋਟਾਂ ਮਿਲੀਆਂ ਸੀ। ਸ਼ੀਤਲ ਅੰਗੁਰਾਲ ਦੀ ਗੱਲ ਕੀਤੀ ਜਾਵੇ ਤਾਂ ਸ਼ੀਤਲ ਅੰਗੁਰਾਲ ਨੇ 2022 ਦੀਆਂ ਵਿਧਾਨ ਸਭਾ ਚੋਣਾਂ 'ਚ ਜਲੰਧਰ ਪੱਛਮੀ ਦੀ ਸੀਟ ਜਿੱਤੀ ਸੀ। ਇਸ ਚੋਣ ਵਿੱਚ ਉਸਨੇ ਕਾਂਗਰਸ ਦੇ ਸੁਸ਼ੀਲ ਰਿੰਕੂ ਨੂੰ ਕਰੀਬ 5000 ਵੋਟਾਂ ਨਾਲ ਹਰਾਇਆ, ਪਰ ਲੋਕ ਸਭਾ ਚੋਣਾਂ ਤੋਂ ਪਹਿਲਾਂ ਸ਼ੀਤਲ ਨੇ ਪੱਖ ਬਦਲ ਲਿਆ, ਉਹ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ। ਸ਼ੀਤਲ ਦੇ ਭਾਜਪਾ ਦੇ ਵਿੱਚ ਜਾਣ ਮੁਤਾਬਕ ਆਪ ਨੂੰ ਵੱਡਾ ਝਟਕਾ ਮੰਨਿਆ ਜਾ ਰਿਹਾ ਸੀ, ਪਰ ਆਪ ਨੇ ਤੁਰੰਤ ਡੈਮੇਜ ਕੰਟਰੋਲ ਕਰ ਲਿਆ ਅਤੇ ਉੱਥੋਂ ਭਾਜਪਾ ਦੇ ਸਾਬਕਾ ਉਮੀਦਵਾਰ ਸ਼ਾਮਲ ਕਰਵਾ ਲਿਆ। ਭਾਜਪਾ ਦੇ ਸਾਬਕਾ ਉਮੀਦਵਾਰ ਮਹਿੰਦਰਪਾਲ ਭਗਤ ਨੂੰ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰਵਾ ਲਿਆ ਸੀ। ਹੁਣ ਜਦੋਂ ਉਪ ਚੋਣ ਦੀ ਲੜਾਈ ਸ਼ੁਰੂ ਹੋਈ ਤਾਂ ਆਪ ਨੇ ਮਹਿੰਦਰ ਭਗਤ ਅਤੇ ਭਾਜਪਾ ਨੇ ਸ਼ੀਤਲ ਨੂੰ ਮੈਦਾਨ 'ਚ ਉਤਾਰਿਆ ਸੀ। ਚੋਣ ਕਮਿਸ਼ਨ ਮੁਤਾਬਕ ਭਗਤ ਨੇ ਸ਼ੀਤਲ ਨੂੰ ਕਰੀਬ 40,000 ਵੋਟਾਂ ਨਾਲ ਹਰਾਇਆ ਸੀ। ਇਸ ਖਬਰ ਬਾਰੇ ਅਸੀਂ ਤੁਹਾਡੇ ਨਾਲ ਵਿਸਥਾਰ ਦੇ ਨਾਲ ਰਿਪੋਰਟ ਸਾਂਝੀ ਕੀਤੀ ਹੈ ਕਿ ਕਈ ਵੱਡੇ ਨੇਤਾਵਾਂ ਦਾ ਅਸੀਂ ਡਾਟਾ ਤੁਹਾਨੂੰ ਦਿੱਤਾ ਹੈ ਕਿ ਨਾ ਉਹਨਾਂ ਨੂੰ ਰਾਮ ਮਿਲਿਆ ਤੇ ਨਾ ਹੀ ਉਹਨਾਂ ਨੂੰ ਮਾਇਆ ਮਿਲੀ ਹੈ। ਤਾਂ ਇਸ ਬਾਬਤ ਤੁਹਾਡੀ ਕੀ ਪ੍ਰਤੀਕਿਰਿਆ ਹੈ? ਤੁਸੀਂ ਵੀ ਕਮੈਂਟਾਂ ਦੇ ਜ਼ਰੀਏ ਆਪਣੀ ਪ੍ਰਤੀਕਿਰਿਆ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ ਹੈਂਡ ਫ੍ਰੀ ਮਾਲਵਾ ਦੇ ਨਾਲ। ਅਗਲੀ ਵਾਰ ਫਿਰ ਤਾਜ਼ਾ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ Nirpakh Today Punjab. ਧੰਨਵਾਦ।